ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਅੱਜ ਪੱਟਣ ਗਈ ਮੁੰਡੇ ਜੜਾਂ, ਹਟਦੇ ਆ ਕਿਤੇ ਜਿਵੇਂ ਖਿੱਚ ਰਹੇ ਜੜਾਂ ਸਾਰੀਆਂ ਅੱਜ। ਉਹ ਤਾਂ ਹਲ ਵਾਹ ਪਾਉਂਦੀਆਂ ਯਾਰ, ਸਾਰੇ ਮੂੰਹ ਕੱਢੇ ਪਏ ਅੱਜ। ਖਿੱਚੂ ਅੱਜ ਚੋਬਰ ਕਹਿੰਦਾ ਜੜਾਂ। ਸਾਰੇ ਚਾਚਾ ਲੱਗਿਆ ਪਾਉਣਾ ਸੰਗਲ। ਆਜੂ ਬਸ ਸੰਗਲ ਉਹਦੇ ਮਗਰ ਗੁੱਲੀ ਪਾ ਲਓ ਬਸ, ਮਗਰਲੇ ਪਾਸੇ ਸਿੱਧੀ ਕਰਕੇ ਗੁੱਲੀ ਪਾ ਦੇਣੀ ਸੀ। ਬਾਈ ਬੰਦ ਕਰ ਦੇ ਬਸ, ਵਾ ਵਾਧੂ ਆ। ਕਾਪੀਰਾਈਟ ਆ ਜਾਣਾ, ਬੰਦ ਕਰ ਦੇ ਬਾਜ। ਆ ਬੰਬਰ ਨਾਲ ਹੀ ਚੱਲਦਾ ਕੰਮ, ਕਹਿੰਦੇ ਹੁੱਕ ਹੁੱਕ ਘੱਟ ਹੀ ਵਰਤਦੇ ਆ ਯਾਰ। ਆ ਨਹੀਂ ਪੈਣੀ, ਦੋ ਨੰਬਰ ਕੋੜੀ ਪਾ, ਦੋ ਦੋ ਨੰਬਰ ਕੋੜੀ ਪਾ ਚ। ਚੱਲ ਬਸ ਰਹਿਣ ਦੇ ਪੈਨ ਪਾਉਣ ਨੂੰ। ਲੋ ਗੇਅਰ ਲਾ ਲਾ ਪੁੱਤ, ਲੋ ਗੇਅਰ ਲਾ ਲਾ ਬੈਕ ਤੇ। ਲੋ ਲੋ ਲੋ, ਹਜੇ ਪਿਆ ਨਹੀਂ ਗੇਅਰ ਦੇ ਤੋਂ। ਆਹ ਦੇਖੋ ਜੀ, ਆਹ ਪੱਟਦੀ ਜੜ ਜੀ ਮੁੰਡੇ ਨੇ, ਆਹ ਕਰੂ ਕੋਲ ਕਹਿੰਦੇ। ਉਹਦਾ ਬਲੌਗ ਪੈਣਾ ਤੇ ਜਿਹੜੀ ਜੜ੍ਹਾਂ ਵੱਡੀ ਬਾ ਮਗਰਲੇ ਵਾਰ ਗੁੱਲੀ ਮਾਰੇ ਅੱਜ। ਉਹ ਗੜ ਜਾ ਮੂਰੇ ਬੈਠਾ। ਆ ਇੱਥੇ ਬਾਰੋ ਜੇ ਗੁੱਲੀ ਇੱਕ ਇੱਕ ਉਹਦੇ ਪਈ ਰਹਿਣ ਦੋ ਪੱਕੀ ਮੂਰੇ। ਚੱਲ ਬਈ, ਹੁਣ ਬੀੜ ਨਹੀਂ ਨਿਕਲਣੀ, ਦੇਖੀ ਟੁੱਟ ਜਾਣਾ ਇਹਨੇ ਤੋਂ। ਇਹ ਟੁੱਟ ਗਿਆ। ਆ ਬਈ ਕਹਿੰਦੇ ਮੁੰਡਿਆਂ ਨੇ ਰਿਕਾਰਡ ਬਣਾਉਣਾ ਇੱਕ ਦਿਨ 'ਚ ਇੱਕ ਜੜ ਪੱਟਣ ਦਾ।
ਇਹ ਕੁਛ ਤਾਂ ਹੋਊਗਾ।
ਚੱਲ
ਚਾਚੂ ਨੂੰ ਮੂਹਰੇ ਕਰਨਾ ਪੈਣਾ। ਅੱਛਾ ਹੱਥ ਪਰੇ, ਇਹਨੇ ਛੱਡ ਦੇਣਾ ਵੀ ਨਹੀਂ ਨਿਕਲਣਾ। ਇੱਕ ਮਿੰਟ ਖੜ ਜਾ ਫਿਰ। ਦੇਖੋ ਜੀ ਹੁਣ ਬਣਦਾ ਕੰਮ। ਕਿਉਂ ਅੱਜ ਆ ਸਕੀਮ ਹੁੰਦੀ ਆ ਆਹ। ਆਏ ਆਏ ਜਿਹੜਾ ਪੱਟਦੇ ਆ ਕਹਿੰਦਾ ਚੋਬਰ। ਇੱਕ ਮਿਸ਼ਨ ਪਾਸ, ਚਲੋ ਹੁਣ ਅਗਲੀ ਨੂੰ ਪਾਉਨੇ ਆ। ਚੱਲ ਬਈ, ਕਹਿੰਦੇ ਆ ਕੀ ਹੋ ਗਿਆ, ਕੰਮ ਕਸੂਤਾ ਫਸ ਗਿਆ ਮੇਰੇ ਵੀਰਿਓ। ਅੱਜ ਹੋਊ ਕੁਛ, ਅੱਜ ਕਰਨਗੇ ਮੁੰਡੇ ਕੁਛ। ਉਹ ਝਟਕਾ ਨਾ ਮਾਰੀ,
ਝਟਕਾ ਨਾ ਲਾਈ।
ਚੱਲ ਜਾਣ ਦੇ, ਇਹ ਚੱਲ ਜਾਣ ਦੇ ਰੇਜ ਦੇ। ਹਾਂ ਠੀਕ ਆ ਠੀਕ ਆ ਠੀਕ ਆ, ਚੱਲ ਜਾਣ ਦੇ। ਆ ਕਹਿੰਦੇ ਕੰਮ ਕਸੂਤਾ ਫਸ ਗਿਆ। ਚੱਲ ਚੱਲ ਚੱਲ। ਆ ਦੇ ਮਗਰ ਵੇਟ ਪਾਉਣ ਵਾਲੇ ਆ ਝੋਟੇ ਦੇ। ਕੀ ਹੋ ਗਿਆ ਮੇਰੇ ਵੀਰਿਓ? ਆਏ ਓਏ ਨਹੀਂ ਓਏ। ਅੱਛਾ ਮਗਰ ਬਾਰੇ ਹੱਕ ਕੱਢ ਦੇ ਮੂਹਰੇ ਗੁੱਲੀ।
ਨਹੀਂ ਚੱਲ ਚੱਲ
ਨਹੀਂ ਨਹੀਂ ਹੁਣ ਨਹੀਂ ਨਿਕਲਣੀ।
ਖੜ ਜਾ, ਐ ਸਿੱਧਾ ਲਿਆ,
ਆ ਗਲਤ ਕੰਮ ਨਾ ਕਰ, ਪਾੜ ਦੇਗਾ ਸਾਰਾ ਕੁਝ ਹੱਥ ਤੋਂ। ਕੱਢ ਦੇ, ਘੁਮਾ ਕੇ ਲਿਆ ਹੱਕ, ਭੱਜ ਭੱਜ ਘੁਮਾ ਇਹਨੂੰ। ਹਾਂ ਬੈਕ ਲਿਆ, ਲਿਆ ਬੈਕ ਕਰਕੇ।
ਬੈਕ ਲਿਆ।
ਚਾਚ ਰਹੀ ਚੋਬਰਾ ਅੱਜ। ਉਹ ਕੰਮ ਕਸੂਤਾ ਫਸ ਗਿਆ। ਅੱਛਾ ਅੰਦਰ ਦੀ ਉਵੇਂ ਘੁਮਾ ਕੇ ਬਾਰੇ ਹੁੱਕ ਚ ਜਿਵੇਂ ਆਹ ਪਾਇਆ ਹੋਇਆ ਬਾਹਰ ਗੁੱਲੀ ਬਾਰੇ ਪੈਨ, ਉਹ ਗੁੱਲੀ ਵਾਲੀ ਕੱਢ ਲਾ ਉੱਪਰੋਂ, ਉਹ ਵਿੱਚ ਦੀ ਕੱਢ ਲਓ ਯਾਰ। ਜੀ ਮਗਰ ਕਰ ਟਰੈਕਟਰ ਪੁੱਤ, ਹੋਰ ਕਰਦੇ ਮਗਰ ਨੂੰ, ਕਰਦੇ ਕਰਦੇ।
ਬਸ
ਦੋ ਨੰਬਰ 'ਚ ਪੈਣੀਆਂ ਗੁੱਲੀਆਂ 'ਚ,
ਚੱਲ ਤਾਂ ਚੱਲ, ਨਹੀਂ ਨਿਕਲ।
ਨਹੀਂ ਨਿਕਲ ਜਾਣੀਆਂ ਤਾਂ। ਚਲੋ
ਖੜ ਜਾ, ਆਉਣ ਦੇ ਬੈਕ, ਬੈਕ ਆਉਣ ਦੇ, ਆਉਣ ਦੇ ਬੈਕ।
ਬਲੌਗ ਬੜਾ ਘੈਂਟ ਬਣਨਾ ਅੱਜ।
ਅੱਜ ਪੈਨ ਕੱਢ ਲਓ ਉੱਪਰੋਂ ਗੁੱਲੀ ਵਾਲੀ, ਇਹ 'ਚ ਗੁੱਲੀ ਨਹੀਂ ਪੈਣੀ, ਦੋ ਨੰਬਰ ਖੋੜੀ 'ਚ ਪੈਣੀ ਆ। ਪੈਨ ਉੱਪਰੋਂ ਕੱਢ ਲਓ ਗੁੱਲੀ ਵਾਲੀ ਅੱਜ ਉੱਪਰੋਂ। ਅੱਜ ਸੱਟ ਮਾਰੂ ਯਾਰ, ਨਿਕਲ ਨਿਕਲ, ਪਰ ਇੱਧਰ ਨਿਕਲਣੀ ਨਹੀਂ, ਬਸ ਠੀਕ ਆ, ਰਹਿਣ ਦੇ। ਪਹਿਲਾਂ ਮੀਡੀਅਮ ਲਾ ਲਾ ਪਹਿਲਾਂ। ਚੱਲ ਚੱਲ, ਉਹ ਕਿਤੇ ਨਹੀਂ ਜਾਂਦਾ ਯਾਰ, ਤੂੰ ਜਾਣ ਦੇ। ਲੈ ਇੱਕ ਡਰਦੇ ਉਹਦਾ ਕਿਉਂ ਆ ਚੱਕ ਕੱਢਤਾ ਕਹਿੰਦਾ।
ਮੈਂ ਤਾਂ ਪਾਈ ਨਹੀਂ ਗੀ।
ਐ ਪੱਟੇ ਦੇ ਵਕਤ ਨਾਲ ਲਾ ਕੇ
ਅੱਧੀ ਤਾਂ ਵਿੱਚ ਹੀ ਰਹਿ ਗਈ। ਕਹਿੰਦਾ ਐ ਪੱਟੀ ਦੇ ਆ।
ਜੜਾ ਤਾਂ ਵਿੱਚ ਰਹਿ ਗਈਆਂ ਆਹ।
ਉਹੀ ਤਾਂ ਗੱਲ ਆ।
ਉਹਦਾ ਤਾਂ ਹੱਲ ਹੈ ਨਹੀਂ ਕੋਈ ਜੜਾ।
ਉਧਰ ਦੇਖ ਲੈ ਪੱਟੀਆਂ ਹੋਈਆਂ।
ਹਾਲ ਤੋਂ ਛੇਤੀ ਖਿੱਚਦੀ ਤਾਂ ਉਹ ਨਾਲੇ ਟੁੱਟ ਗਈਆਂ।
ਬਾਲਾ ਕਾਲਾ ਚੱਲਦਾ।
ਇੱਥੇ ਹੀ ਆਉਂਦਾ ਮੁੰਡਾ ਕਹਿੰਦੇ ਕੰਮ ਨੂੰ, ਜੁਵੀ ਸਿੰਘ ਕਰਤਾ ਟ੍ਰੇਨਡ ਕਹਿੰਦੇ ਪੂਰਾ। ਪਾੜਦਾ ਜੜਾਂ ਪਾੜਦਾ ਕਹਿੰਦੇ, ਖੜਦਾ ਕਹਿੰਦੇ ਫੋਰ ਬਾਈ ਫੋਰ ਲਾ ਕੇ ਆ ਕੱਢਤੀ। ਲੈ ਗਿਆ ਪੱਟ ਕੇ ਕਹਿੰਦੇ ਜੋਬਰ। ਪੱਟਤੇ ਜੀ ਸਾਰੀਆਂ ਜੜਾਂ, ਬੰਦੇ ਬਹੁਤ ਇਕੱਠੇ ਹੋ ਗਏ ਸੀ ਅੱਜ ਜੜਾਂ ਪੱਟਣ ਨੂੰ। ਲੈ ਸੱਤ ਜੜਾਂ ਪੱਟੀਆਂ, ਸੱਤ ਹੀ ਬੰਦੇ ਆ ਇੱਥੇ। ਚਲੋ ਠੀਕ ਆ ਜੀ, ਖਿੱਚੀ ਆਉਂਦਾ ਕੰਮ ਬੰਦੇ ਰਾਹ ਦਾ। ਕੱਲ ਨੂੰ ਦੇਖੋ ਕਿੱਥੇ ਤੱਕ ਜਾਂਦਾ।